ਹਾਂ ਜੀ, ਅਸਲਾਮ ਵਾਲੇਕੁਮ ਸਾਥੀਓ, ਮੈਂ ਅਬਦੁਲ ਰਸ਼ੀਦ ਕਾਲਾ Maler kotla farmer ਚੈਨਲ ਤੋਂ। ਅੱਜ ਮਲੇਰਕੋਟਲੇ ਬਾਰਿਸ਼ ਬਹੁਤ ਹੋਈ ਹੈ ਜੀ। ਸਵੇਰੇ ਨਾ ਤਕਰੀਬਨ ਬਾਰਾਂ ਕੁ ਵਜੇ ਤੋਂ ਤਾਂ ਹਲਕੀ ਫੁਲਕੀ ਹੁੰਦੀ ਸੀ, ਫਿਰ ਰਾਤ ਦੋ ਵਜੇ ਤੋਂ ਲੱਗ ਗਿਆ ਜੀ ਪੈਣ। ਇੰਨੀ ਕੁ ਬਾਰਿਸ਼ ਹੋਈ ਆ ਬਸ। ਜਿੱਧਰ ਦੇਖੋ ਪਾਣੀ ਹੈ ਜੀ। ਆ ਦੇਖੋ, ਆ ਗੋਭੀਆਂ ਡੁੱਬੀਆਂ ਖੜੀਆਂ ਨੇ, ਪੱਖੇ ਲਾ ਲਾ ਕੇ ਕੱਢਣ ਲੱਗੇ ਹੋਏ ਨੇ। ਆ ਦੇਖਾ ਭਾਈ ਲੱਗੇ ਹੋਏ ਨੇ, ਛੋਟੇ ਛੋਟੇ ਇੰਜਨ ਨੇ, ਕੋਈ ਟਰੈਕਟਰ ਨਾਲ ਕੱਢਦਾ, ਕੋਈ ਪੱਖੇ ਨਾਲ ਕੱਢਦਾ। ਗੋਭੀਆਂ ਡੁੱਬੀਆਂ ਪਈਆਂ ਨੇ ਜੀ ਜਮਾਂ। ਆ ਤੁਹਾਨੂੰ ਦਿਖਾਉਣੇ ਆ ਕਿਵੇਂ ਕੱਢਦੇ ਨੇ ਪਾਣੀ। ਆ ਦੇਖੋ, ਆ ਇੰਜਣ ਹੈ ਜੀ ਛੋਟਾ ਜਿਹਾ, ਇਹਦੇ ਨਾਲ ਕੱਢਦੇ ਆ ਪਾਣੀ। ਆ ਦੇਖੋ, ਆ ਪਾਣੀ ਨਾ ਗੋਭੀ ਚੋਂ ਐ ਚਕਾ ਕੇ ਫਿਰ ਇੱਧਰ ਨੂੰ ਕੱਢਦੇ ਆ। ਕਲੋਨੀ ਜੀ ਬੇਕਾਰ ਪਈ ਆ। ਆ ਪਲਾਟ ਜਿਹੇ ਨੇ, ਪਲਾਟਾਂ ਵਿੱਚ ਨੂੰ ਕੱਢਦੇ ਨੇ ਪਾਣੀ। ਤੁਹਾਨੂੰ ਦਿਖਾਉਣੇ ਆ, ਬਹੁਤ ਬੁਰਾ ਹਾਲ ਆ।
ਇੱਧਰ ਮਾਰਦੇ ਭੈਣ ਚੋ ਟੋਭਿਆਂ ਨੂੰ।
ਆ ਦੇਖੋ ਜੀ, ਬੁਰਾ ਹਾਲ ਆ ਬਿਲਕੁਲ। ਸਾਰੀਆਂ ਸਬਜ਼ੀਆਂ, ਗੋਭੀਆਂ, ਪਾਲਕ, ਸਾਰਾ ਕੁਝ ਹੀ ਡੁੱਬਿਆ ਪਿਆ ਜੀ ਬਿਲਕੁਲ।
ਗਾਹਾਂ ਜਾਇਆ ਗਾਹਾਂ, ਉਹ ਖੱਤੇ 'ਚ ਵੀ ਜਾਇਆ।
ਆ ਤੁਹਾਨੂੰ ਦਿਖਾਉਣੇ ਆ, ਚਾਰੇ ਪਾਸੇ ਪਾਣੀਓ ਪਾਣੀ। ਆ ਆਹ ਗੋਭੀ ਚੋਂ ਕੱਢਣ ਲੱਗੇ ਨੇ, ਥੋੜ੍ਹੀ ਜਿਹੀ ਬੜੀ ਆ ਗੋਭੀ ਵੀ, ਅਗਲੇ ਨੂੰ ਐ ਵੀ ਬਚ ਜਾਵੇ। ਚਲੋ ਬਾਕੀ ਰੱਬ ਦੀ ਮਰਜ਼ੀ ਆ ਜੀ। ਐਤਕੀ ਮੀਂਹ ਬਾਰਿਸ਼ਾਂ ਜ਼ਿਆਦਾ ਨੇ ਜੀ, ਕਿਸਾਨਾਂ ਦਾ ਤਾਂ ਜ਼ਿਆਦਾ ਹੀ ਬੁਰਾ ਹਾਲ ਹੈ ਜੀ। ਚਲੋ ਆਪਣੇ ਕਿੰਨੀ ਮੀਂਹਾਂ ਨੇ ਬੁਰਾ ਹਾਲ ਕਰਤਾ, ਉਧਰ ਵਿਚਾਰੇ ਮਾਝੇ ਕਿੰਨੀ ਹੜ੍ਹਾਂ ਨੇ ਮਾਰ ਕਰਤੀ, ਉਧਰ ਵਿਚਾਰੇ ਹੜ੍ਹਾਂ ਨੇ ਡੋਬਤੇ ਜੀ। ਆ ਦੇਖੋ, ਇਹ ਆਪਾਂ ਨੂੰ ਇੰਨੀ ਕੁ ਬਾਰਿਸ਼ ਨਾਲ ਇੰਨੀ ਟੈਨਸ਼ਨ ਹੈ, ਉਹਨਾਂ ਨੂੰ ਵਿਚਾਰਿਆਂ ਨੂੰ ਜਿਨ੍ਹਾਂ ਦੇ ਸੱਤ ਅੱਠ ਫੁੱਟ ਪਾਣੀ ਫਿਰਦਾ, ਉਹਨਾਂ ਦਾ ਕੀ ਹਾਲ ਹੋਊ। ਰੱਬ ਰਹਿਮ ਕਰੇ ਜੀ, ਬਸ ਫਜ਼ਲ ਕਰ ਦੇਵੇ। ਆ ਦੇਖੋ, ਆ ਗੋਭੀਆਂ ਲਾਈਆਂ ਹੋਈਆਂ ਨੇ ਜੀ ਇਹ। ਆ ਹੁਣ ਇਹ ਸਵੇਰੇ ਤਾਂ ਦੀਂਦੀਆਂ ਵੀ ਨਹੀਂ ਤੀਆਂ, ਮੈਂ ਦੁਪਹਿਰ ਤੋਂ ਬਾਅਦ ਵੀਡੀਓ ਬਣਾ ਰਿਹਾ। ਆਹ ਉੱਪਰੋਂ ਉੱਪਰੋਂ ਮਾੜੀ ਮਾੜੀ ਗੋਭੀ ਦਿਖਣ ਲੱਗੀ ਆ, ਇੰਨਾ ਕੁ ਖੱਤੇ ਪਾਣੀ ਪੀ ਗਏ। ਅੱਜ ਵੱਟਾਂ ਦੇ ਉੱਪਰ ਦੀ ਪਾਣੀ ਚੱਲ ਪਿਆ ਤੀ, ਜਿਹੜੀਆਂ ਵੱਟਾਂ ਨੇ ਇਹ ਖਾਲਾਂ ਦੀਆਂ, ਇਹਨਾਂ ਦੇ ਉੱਪਰ ਦੀ ਇਕੱਠਾ ਹੋ ਕੇ ਪਾਣੀ ਤੁਰ ਪਿਆ ਤੀ, ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ, ਖੱਤਿਆਂ ਦੇ ਉੱਪਰ ਦੀ ਚੱਲ ਪਿਆ ਸੀਗਾ। ਬਾਕੀ ਤੁਹਾਡੇ ਕਿੰਨਾ ਕਿੰਨਾ ਮੀਂਹ ਪਿਆ, ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਕਿਹੜੇ ਏਰੀਏ 'ਚ ਕਿੰਨਾ ਮੀਂਹ ਪਿਆ। ਰਾਤ ਬੱਦਲ ਵੀ ਬਹੁਤ ਘੋਰਿਆ ਜੀ ਸਾਡੇ ਉਰੇ ਤਾਂ, ਬਿਜਲੀ ਲਸ਼ਕਦੀ ਘੋਰਦੀ ਤੀ, ਬਹੁਤ ਆਵਾਜ਼ ਆਉਂਦੀ ਤੀ, ਡਰ ਲੱਗਦਾ ਤੀ। ਰਾਤ ਢਾਈ ਕੁ ਵਜੇ ਬਹੁਤ ਜ਼ਿਆਦਾ ਘੋਰਿਆ ਬੱਦਲ। ਚਲੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਓਕੇ ਜੀ।